ਆ ਬਈ ਆਨੰਦਪੁਰ ਐਕਸੀਡੈਂਟ ਹੋਇਆ ਬਹੁਤ ਭੈੜਾ, ਬੰਦੇ ਥਾਈਂ ਤੇ ਖਤਮ ਹੋ ਗਏ। ਆਨੰਦਪੁਰ ਬਹੁਤ ਭੈੜਾ ਐਕਸੀਡੈਂਟ ਹੋਇਆ ਹੁਣ, ਤਿੰਨ ਗੱਡੀਆਂ ਫੁੱਟੀਆਂ ਨੇ।
ਅੱਧਾ ਘੰਟਾ ਪਹਿਲਾਂ।
ਹੂੰ ਹਾਂ ਹਾਂ ਜਮੀ ਵੀਰੇ ਧਿਆਨ ਨਾਲ ਦੇਖ ਕੇ ਚੱਲਿਆ ਕਰੋ। ਆਪਣਾ ਪੀਕਅਪ ਆਹ ਦੇਖੋ, ਪੀਕਅਪ ਦੀ ਹਾਲਤ, ਬੰਦੇ ਥਾਈਂ ਤੇ ਚੱਕਤੇ, ਜਮੀ ਖਤਮ ਹੋ ਗਏ, ਚੂਰਾ ਕਰਤਾ ਬੰਦਿਆਂ ਦਾ। ਦੇਖੋ ਆ ਪੀਕਅਪ ਦੀ ਹਾਲਤ, ਆਨੰਦਪੁਰ ਨਹਿਰ ਤੇ ਹੋਇਆ ਇਹ ਵੀਰੇ ਜਮੀ। ਇੱਕ ਆਹ ਭੰਨੀ ਪਈ ਆ ਗੱਡੀ। ਆਪਣਾ ਬਾਈ ਬਣ ਕੇ ਜਿੰਨਾ ਕੁ ਵੀ ਜਾਂਦੇ ਹੁੰਦੇ ਹੋ, ਧਿਆਨ ਨਾਲ ਪ੍ਰਮਾਤਮਾ ਦਾ ਨਾਮ ਲੈ ਕੇ ਫੇਰ ਰੋਡ ਤੇ ਚੜਿਆ ਕਰੋ। ਜਮੀ ਚੱਕਤਾ ਕੰਮ ਆਨੰਦਪੁਰ ਨਹਿਰ ਤੇ। ਸਿਰਫ ਵੀਹ ਮਿੰਟ ਪਹਿਲਾਂ ਇਹ ਹਾਦਸਾ ਹੋਇਆ, ਬੰਦੇ ਥਾਈਂ ਤੇ ਚੂਰ ਚੂਰ ਹੋ ਗਏ ਜਮੀ। ਦੇਖੋ ਹਾਲਤ ਪੀਕਅਪ ਦੀ।
ਆਹੀ ਟੱਪੀ ਆ।
ਆਹ ਦੇਖੋ ਬਾਈ, ਆਹ ਦੇਖੋ, ਜਮੇ ਚੂਰੇ ਚੂਰ ਕਰਤੀ ਬਾਈ ਕਾਰ, ਸਿਰਫ ਇੱਕ ਮੋਟਰਸਾਈਕਲ ਦੀ ਵਾਲੀ ਗਲਤੀ ਕਰਕੇ।